ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਧਤਾ ਉਹਨੂੰ ਦੁਹਰਾਉਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ against any type of organised crime, ਗੈਂਗਸਟਰਵਾਦ, ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਅ, ਸੁਦਾਗਰਾਂ ਦੇ ਵਿਰੁੱਧ। ਤੇ ਸਾਡਾ ਜਿਹੜਾ ਸੰਕਲਪ ਹੈਗਾ ਅ, ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਅ, ਗੈਂਗਸਟਰ ਦੇ ਜਿਹੜੇ ਕੋਹੜ ਤੋਂ ਖਤਮ ਅ, ਅ, ਰਹਿਤ ਕਰਨਾ ਹੈ, ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ। ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤੇ ਨੌਸ਼ਹਿਰਾ ਜਿਹੜਾ ਹੈਗਾ ਗੈਂਗਸਟਰ, ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕੋ ਟੈਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ, ਉਹਨੂੰ ਬਸਟ ਕੀਤਾ ਹੈਗਾ। ਅ, ਤੇ ਇਸ ਦੇ ਵਿੱਚ ਅ, ਤਕਰੀਬਨ ਪੰਜ ਕਿਲੋ ਹੈਰੋਇਨ, ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਗਲੌਕ ਨੇ, ਦੋ ਪੀ ਐਕਸ ਫਾਈਵ ਨੇ, ਅ, ਦੋ ਰਾਈਫਲਾਂ, ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪਰਿੰਗਫੀਲਡ, ਤੇ ਇੱਕ ਸੌ ਸੱਠ ਤੋਂ ਉੱਤੇ ਕਰੀਬ ਆਪਣੇ ਅ, ਅ, ਜਿੰਦਾ ਕਾਰਤੂਸ, ਤੇ ਇਹਦੇ ਵਿੱਚ ਦੋ ਕਾਰਾਂ, ਇੱਕ ਥਾਰ ਤੇ ਇੱਕ ਹੁੰਡਾਈ ਆਈ ਇੱਕ ਸੌ ਵੀਹ ਵੀ ਬਰਾਮਦ ਕੀਤੀ ਹੈਗੀ ਹੈ। ਇਸ ਦੇ ਵਿੱਚ ਤਿੰਨ ਦੋਸ਼ੀ ਅ, ਗ੍ਰਿਫਤਾਰ ਹੋਏ ਨੇ, ਅਜ਼ੁਲ, ਅ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਸ ਦਾ ਜਿਹੜਾ ਅ, ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ, ਉਹ ਅਭਿਰਾ ਅਭਿਰਾਜ ਉਰਫ ਅਭਿਮਾਲ ਵੱਲੋਂ ਕੀਤਾ ਜਾ ਰਿਹਾ ਸੀ। ਅਭਿਮਾ ਅਭਿਮਾਲ ਦੀ ਜਿਹੜੀ ਮਦਰ ਹੈਗੀ ਹੈ ਦਿਲਪ੍ਰੀਤ ਕੌਰ, ਉਹ ਇਸ ਦੇ ਸਾਰੇ ਗੋਰਖ ਧੰਦੇ ਦੇ ਵਿੱਚ ਐਕਟਿਵਲੀ ਪਾਰਟਿਸਪੇਟ ਕਰਦੀ ਸੀ। ਸਾਰੇ ਜਿਹੜੇ ਇਹ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵੈਪਨਾਂ ਨੂੰ ਇੱਧਰ ਉੱਧਰ ਕਰਨ ਦੇ ਤੇ ਜਾਂ ਫਰੋਖਤ ਵੇਚਣ ਫਰੋਖਤ ਦੇ ਪੈਸੇ ਆਉਂਦੇ ਸੀ, ਉਹ ਸੰਭਾਲਦੀ ਸੀ। ਇਸ ਕਰਕੇ ਦਿਲਕਰ ਅ, ਦਿਲਪ੍ਰੀਤ ਕੌਰ ਨੂੰ ਵੀ ਇਸ ਅ, ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਪ੍ਰਥਮ ਸ਼ਰਮਾ ਹੈਗਾ ਹੈ, ਉਹ ਅਭਿਰਾਜ ਦੇ ਨਾਲ ਇੱਕ ਕੁੜੀ ਹੈ, ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਦੇ ਨਾਲ ਵਿਆਹ ਕੀਤਾ ਹੋਇਆ, ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ। ਉਹਦੀ ਦੋਸਤ ਹੈ ਕੀ ਹੈ ਉਹ, ਉਸ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ ਇੱਕ ਹਰਮਨਦੀਪ ਸਿੰਘ, ਹਰਨ ਹਰਨਦੀਪ ਸਿੰਘ ਹਰਨਦੀਪ ਸਿੰਘ ਨਾਮ ਦਾ ਦੋਸ਼ੀ, ਜਿਹੜੀਆਂ ਸਾਡੀ ਤਫਤੀਸ਼ ਹੋਈ ਹੈ, ਉਸ ਦੇ ਵਿੱਚ ਅਬੀਮਾਲ, ਨੰਦਨੀ ਸ਼ਰਮਾ, ਹਰਨਦੀਪ, ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਾ ਨੌਸ਼ਹਿਰਾ ਤਾਂ ਇਸ ਦੇ ਵਿੱਚ ਦੋਸ਼ੀ ਹੈ।
ਹਾਂਜੀ, ਹਰਨਦੀਪ।
ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨ ਡੀ ਪੀ ਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ, ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ। ਤੇ ਇੱਥੇ ਮੈਂ ਐਸਐਸਪੀ ਸੁਹੇਲ ਮੀਰ, ਡੀਐਸਪੀ ਵਰਿੰਦਰ ਨਾਗਰਾ, ਜਿਹੜੇ ਸਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ, ਆਪਣਾ ਤਰਸੇਮ ਸਿੰਘ ਸਾਡੇ ਜਿਹੜੇ ਐਸਆਈ ਨੇ, ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਦੇ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ, ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਇਹਨਾਂ ਦੇ ਪਹਿਲੇ ਵੀ ਮੁਕੱਦਮੇ ਦਰਜ ਨੇ ਜੀ, ਸਤਬੀਰ ਸਿੰਘ ਤੇ ਤੇ ਅਭਿਰਾਜ ਤੇ?
ਅਭਿਰਾਜ ਤੇ ਅਭਿਰਾਜ ਤੇ ਕਾਫੀ ਮੁਕੱਦਮੇ ਦਰਜ ਨੇ। ਅਭਿਰਾਜ ਉਹਦੇ ਉੱਤੇ ਐਨ ਡੀ ਪੀ ਐਸ ਦੇ ਤੇ ਆਪਣੇ ਕਾਫੀ ਮੁਕੱਦਮੇ ਨੇ ਨਾਰਕੋਟਿਕ ਹੈ ਜੀ।
ਉੱਨੀ ਸੌ ਅਭਿਰਾਜ।
ਹਾਂ ਹਾਂ ਉਹ ਸਤਵੀਰ ਨੌਸ਼ਹਿਰਾ ਤਾਂ ਤੋ ਇਹਨੇ ਅਭਿਰਾਜ ਦੇ ਕ੍ਰਿਮੀਨਲ ਹਿਸਟਰੀ ਹੈਗੀ ਹੈ, ਇਸ ਤੋਂ ਇਹਦੇ ਕੋਲੇ ਇਹਦੇ ਪੰਦਰਾਂ ਤੋਂ ਕਰੀਬ ਇਹਦੇ ਪਰਚੇ ਦਰਜ ਨੇ। ਸੱਤਾ ਨੌਸ਼ਹਿਰਾ ਤੁਹਾਨੂੰ ਪਤਾ ਹੀ ਹੈ, ਇਹਦੇ ਉੱਤੇ ਤਕਰੀਬਨ ਵੀਹ ਕ੍ਰਿਮੀਨਲ ਪਰਚੇ ਦਰਜ ਨੇ ਐਕਸਟੋਰਸ਼ਨਾਂ ਦੇ। ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ, ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ।
ਇਹ ਸਾਰੀ ਖੇਪ ਸਰ, ਸਾਰੀ ਇਹ ਸਾਰੀ ਖੇਪ ਜਿਹੜੀ ਬਾਰਡਰ ਪਾਰ ਤੋਂ ਹੀ ਆਈ ਹੈ ਸਰ, ਡਰੋਨ ਰਾਹੀਂ?
ਸਰ, ਉਹ ਇਹ ਇੱਕ ਇੱਕ ਸੈਕਿੰਡ ਪਲੀਜ਼ ਸਰ, ਉੱਤੇ ਤੇ ਸਲਾਈਡਸ ਤੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ, ਫਿਰ ਤੁਸੀਂ ਸਵਾਲ ਪੁੱਛ ਲਓ।
ਹਾਂ ਆ ਤੁਸੀਂ ਜਿਹੜਾ ਜਦੋਂ ਅਸੀਂ ਦੇਖੋ, ਇਹ ਜਿਹੜੀਆਂ ਅੱਡ ਅੱਡ ਤਫਤੀਸ਼ਾਂ ਦਾ ਨਤੀਜਾ ਹੈਗਾ ਕਿ ਬਹੁਤ ਸੋਹਣਾ ਇਹਨਾਂ ਨੇ ਕੰਮ ਕੀਤਾ ਹੈ। ਪਹਿਲਾਂ ਸਾਨੂੰ ਤਕਰੀਬਨ ਪੰਜ ਕਿਲੋ ਦੀ ਖੇਪ ਬਰਾਮਦ ਹੁੰਦੀ ਹੈ ਹੈਰੋਇਨ ਦੀ ਤੇ ਦੋ ਗਲੌਕ ਪਿਸਟਲਾਂ ਰਿਕਵਰ ਹੁੰਦੀਆਂ।
ਕੈਮਰਾ ਘੁਮਾਓ ਨੂੰ
ਉਸ ਦੇ ਜਦੋਂ ਗਹਿਨ ਪੁੱਛਗਿੱਛ ਹੁੰਦੀ ਹੈ ਇਹ ਅਜ਼ੁਲ ਤੋਂ ਤੇ ਉਸ ਤੋਂ, ਤੇ ਆਹ ਜਿਹੜੀ ਆਈ ਟਵੰਟੀ ਕਾਰ ਹੈਗੀ ਹੈ, Honda City, sorry Honda City ਜਿਹੜੀ ਕਾਰ ਹੈਗੀ ਹੈ, ਇਹ ਜਿਹੜੀ ਤਿੰਨ ਕਾਰਾਂ ਇਹ 'ਚ ਰਿਕਵਰ ਹੋਈਆਂ, ਹੋਂਡਾ ਸਿਟੀ ਵੀ ਹੋਈ ਹੈ, ਹੋਂਡਾ ਸਿਟੀ ਵੀ, Honda City Honda City car ਵੀ ਰਿਕਵਰ ਹੁੰਦੀ ਹੈ ਇਹਦੇ ਵਿੱਚ।
ਪਹਿਲੇ ਦਿਨ।
ਇਹ ਅਜ਼ੁਲ ਅਰੋੜਾ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ। ਅੱਗੇ ਕਰੋ। ਦਿਲਪ੍ਰੀਤ ਕੌਰ ਹੈਗੀ ਹੈ ਜਿਹੜੀ, ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰਿਫਤਾਰ ਹੋਈ ਹੈ ਇਸ ਕੇਸ ਦੇ ਵਿੱਚ। ਅੱਗੇ ਕਰੋ। ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ, ਇਸ ਨੂੰ ਵੀ ਇਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਤੱਕ ਇਸ ਕੇਸ ਦੇ ਵਿੱਚ ਪੰਜ ਜਿਹੜੀ ਹੈਗੀ ਹੈ, ਅੱਗੇ ਲੈ ਜਾਓ ਇਹਨੂੰ ਸਲਾਈਡ ਨੂੰ, ਪੰਜ ਜਿਹੜੀ ਹੈਗੀ ਹੈ ਕਿਲੋ ਹੈਰੋਇਨ ਦੇ, ਪੰਜ ਕਿਲੋ ਦੇ ਕਰੀਬ ਹੈਰੋਇਨ, ਵੈਸੇ ਤਾਂ ਚਾਰ ਕਿਲੋ ਤੇ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ ਜਿਹੜੀ ਹੈਗੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ। ਤਿੰਨ ਕਾਰਾਂ ਹੁੰਡਾਈ ਆਈ ਟਵੰਟੀ ਤੇ ਥਾਰ ਰਿਕਵਰ ਹੋਈਆਂ। ਤਿੰਨ ਇਹਦੇ ਵਿੱਚ ਮੁਜਰਿਮ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਤਫਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ ਕਿ ਮੈਂ ਦੱਸਿਆ ਜਿਵੇਂ ਸੱਤਾ ਨੌਸ਼ਹਿਰਾ ਵੱਲੋਂ ਇਹ ਮੋਡਿਊਲ ਨਾਰਕੋ ਟੈਰਰਿਜ਼ਮ ਦਾ ਜਿਹੜਾ ਸੀਗਾ, ਇਹ ਅ, ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ, ਤਾਂ ਉਹਦੇ ਵਿੱਚ ਤਿੰਨ ਕਾਰਾਂ ਵੀ ਹੋਰ ਰਿਕਵਰ ਹੋਈਆਂ। ਇਹਦੇ 'ਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ, ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ, ਨੰਦਨੀ ਸ਼ਰਮਾ ਤੇ ਹਰਨਦੀਪ। ਤੇ ਇਹਦੇ ਵਿੱਚ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ, ਦੋ ਗਲੌਕ ਤੇ ਦੋ ਪੀ ਐਕਸ ਫਾਈਵ, ਦੋ ਰਾਈਫਲਾਂ ਸਪਰਿੰਗਫੀਲਡ ਤੇ ਪੰਪ ਐਕਸ਼ਨ ਤੇ ਇੱਕ ਸੌ ਸੱਠ ਤੋਂ ਵੱਧ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ, ਇੱਕ ਹੁੰਡਾ ਹੁੰਡਾ ਆਪਣਾ ਹੋਂਡਾ ਸਿਟੀ, ਇੱਕ ਆਈ ਟਵੰਟੀ ਤੇ ਇੱਕ ਆਪਣਾ ਅ, ਜਿਹੜੀ ਹੈਗੀ ਹੈ ਥਾਰ ਗੱਡੀ ਰਿਕਵਰ ਹੋਈ।
ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੋਂ ਕਿੱਥੇ ਡਿਲੀਵਰ?